ਜਟੇਸ਼ਵਰ ਮੰਦਿਰ ਹੈ, ਜੋ ਕਿ ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਪਿੱਛੇ ਦੇਖ ਸਕਦੇ ਹੋ ਮੰਦਿਰ ਦੇ ਤਸਵੀਰਾਂ। ਸ਼੍ਰੀ ਜਟ ਬੋਲੀਏ ਭੋਲੇਨਾਥ ਭਗਵਾਨ ਕੀ। ਬਮ ਬਮ ਬਮ।
ਜਦ ਵੀ ਬੋਲਾਂ ਮੇਰੀ ਜੀਭਾ ਜੈ ਸ਼ੰਕਰ ਜੀ ਕਹਿੰਦੀ ਏ। ਜੈਕਾਰਾ ਭੋਲੇਨਾਥ ਭੰਡਾਰੀ ਕਿ ਸਾਰੀ ਦੁਨੀਆ ਬੈਰਾਗੀ ਤੇ
ਸਾਰੀ ਦੁਨੀਆ
ਭੋਲੇ ਦੀ ਬਰਾਤ ਚੜੀ, ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ। ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ।
ਮਹਾਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ।
ਅੱਜ ਮਹਾ ਸ਼ਿਵਰਾਤਰੀ ਦੇ ਪਾਵਨ ਪਵਿੱਤਰ ਤਿਉਹਾਰ ਤੇ ਭਗਵਾਨ ਭੋਲੇ ਸ਼ੰਕਰ ਦੇ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ, ਇਹਦੀਆਂ ਮੈਂ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਹਾਂ ਭਗਵਾਨ ਭੋਲੇ ਸ਼ੰਕਰ ਸਾਰਿਆਂ ਦੇ ਉੱਪਰ ਆਪਣੀ ਕਿਰਪਾ ਬਣਾਈ ਰੱਖਣ ਤੇ ਅਰਦਾਸ ਕਰਦਾ ਹਾਂ ਮਹਾਰਾਜ ਦੇ ਅੱਗੇ ਜੋ ਅ, ਸੰਗਤ ਜਟੇਸ਼ਵਰ ਮਹਾਦੇਵ ਮੰਦਿਰ ਦੇ ਵਿੱਚ ਪਹੁੰਚੀ ਹੈ, ਇਹਨਾਂ ਦੀ ਮਨੋਕਾਮਨਾ ਪੂਰੀ ਹੋਵੇ। ਅਸੀਂ ਵੀ ਅੱਜ ਇੱਥੇ ਅ, ਜਟੇਸ਼ਵਰ ਮਹਾਦੇਵ ਮੰਦਿਰ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਸਵੇਰ ਤੋਂ ਹੀ ਸੰਗਤ ਲਗਾਤਾਰ ਤਾਂਤਾ ਲੱਗਿਆ ਹੋਇਆ ਹੈ। ਰੋਪੜ ਜ਼ਿਲ੍ਹੇ ਦਾ ਇੱਕ ਇਤਿਹਾਸਕ ਮੰਦਿਰ ਹੈ, ਨੂਰਪੁਰ ਬੇਦੀ ਇਲਾਕੇ ਦੇ ਵਿੱਚ ਪੈਂਦਾ ਹੈ। ਰੋ- ਅ, ਸ਼ਿਵਾਲਿਕ ਦੀਆਂ ਰਮਣੀਕ ਪਹਾੜੀਆਂ ਦੇ ਵਿੱਚ ਸਥਾਪਿਤ ਇਹ ਮੰਦਿਰ, ਇਤਿਹਾਸਕ ਮੰਦਿਰ। ਇੱਥੇ ਜਿਹੜੀ ਵੀ ਮਨੋਕਾਮਨਾ ਲੈ ਕੇ ਸੰਗਤ ਆਉਂਦੀ ਹੈ, ਉਹ ਅ, ਮਨੋਕਾਮਨਾ ਪੂਰੀ ਹੁੰਦੀ ਹੈ ਤੇ ਇੱਥੇ ਸਵੇਰ ਤੋਂ ਤਾਂਤਾ ਲੱਗਿਆ ਹੋਇਆ, ਲਗਾਤਾਰ ਲੋਕ ਨਤਮਸਤਕ ਹੋ ਰਹੇ ਆ, ਕਿਉਂਕਿ ਤੜਕੇ ਤੋਂ ਹੀ ਭਗਵਾਨ ਸ਼ਿਵ ਅ, ਸ਼ਿਵ ਦੀ ਜਿਹੜਾ ਅਭਿਸ਼ੇਕ ਹੈ, ਜਲ ਅਭਿਸ਼ੇਕ, ਉਹ ਕੀਤਾ ਜਾ ਰਿਹਾ ਤੇ ਦੇਰ ਰਾਤ ਤੱਕ ਤੇ ਦੂਜਾ ਰਾਤ ਦੀ ਜਿਹੜੀ ਚਾਰ ਪਹਿਰ ਦੀ ਪੂਜਾ, ਉਹ ਵੀ ਅੱਜ ਇੱਥੇ ਸ- ਜਿਹਦਾ ਪ੍ਰਬੰਧਕਾਂ ਨੇ ਦੱਸਿਆ ਹੋਣੀ ਹੈ। ਤੇ ਮੈਂ ਸਾਰੀ ਸੰਗਤ ਨੂੰ ਆਪਣੇ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਅੱਜ ਦੇ ਇਸ ਪਾਵਨ ਪਵਿੱਤਰ ਤਿਉਹਾਰ ਦੀ ਵਧਾਈ ਦਿੰਦਾ ਤੇ ਮੈਂ ਆਸ ਕਰਦਾ ਕਿ ਭਗਵਾਨ ਸ਼ਿਵ ਸ਼ੰਕਰ ਤੁਹਾਨੂੰ ਸਾਰਿਆਂ ਨੂੰ ਤੇ ਅਰਦਾਸ ਕਰਦਾ ਤੇ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਗੇ। ਜੈ ਭੋਲੇਨਾਥ ਕੀ।
ਮਹਾਸ਼ਿਵਰਾਤਰੀ ਮੌਕੇ ਕਿਸ ਤਰ੍ਹਾਂ ਦੇ ਕੈਂਪ ਲਗਾਏ?
ਹਾਂਜੀ, ਅੱਜ ਮਹਾਸ਼ਿਵਰਾਤਰੀ ਦੇ ਮੌਕੇ ਤੇ ਅਸੀਂ ਜਟੇਸ਼ਵਰ ਮਹਾਦੇਵ ਮੰਦਿਰ, ਉਹਨਾਂ ਦੀ ਸਾਰੀ ਕਮੇਟੀ ਦੇ ਸਹਿਯੋਗ ਨਾਲ ਇੱਥੇ ਇੱਕ ਮੈਡੀਕਲ ਕੈਂਪ ਆਰਗੇਨਾਈਜ਼ ਕੀਤਾ ਅਗਰਵਾਲ ਹਸਪੀਟਲ ਰੋਪੜ ਵੱਲੋਂ। ਤੇ ਇਸ ਮੈਡੀਕਲ ਕੈਂਪ ਦੇ ਵਿੱਚ ਅੱਜ ਅਸੀਂ ਤਕਰੀਬਨ ਦੋ ਸੌ ਪੇਸ਼ੈਂਟ ਅੱਡ ਅੱਡ ਤਰ੍ਹਾਂ ਦੇ ਐਗਜ਼ਾਮਿਨ ਕੀਤੇ, ਜਿਵੇਂ ਮੈਡੀਸਿਨ ਦੇ ਰਿਲੇਟਿਡ, ਈਐਨਟੀ ਦੇ, ਕੰਨ ਨੱਕ ਗਲੇ ਦੇ, ਸਰਜਰੀ ਦੇ ਰਿਲੇਟਿਡ, ਕਈ ਪੇਸ਼ੈਂਟ ਔਰਥੋ ਦੇ।
ਇਹ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਅੱਜ ਸਾਰਿਆਂ ਨੂੰ ਮਹਾ ਪਾਵਨ ਜੋ ਤਿਉਹਾਰ ਹੈ ਸ਼ਿਵਰਾਤਰੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਅੱਜ ਭੋਲੇ ਸ਼ੰਕਰ ਦਾ ਵਿਆਹ ਹੈ ਤੇ ਸਾਰਿਆਂ ਨੂੰ ਹੀ, ਜਿੰਨੀਆਂ ਵੀ ਅੱਜ ਸੰਗਤਾਂ ਸ਼੍ਰੀ ਜਟੇਸ਼ਵਰ ਮਹਾਦੇਵ ਮੰਦਿਰ ਜਟਵਾਹੜ ਵਿਖੇ ਨਤਮਸਤਕ ਹੋਣ ਆਈਆਂ ਹਨ, ਉਹਨਾਂ ਦਾ ਬਹੁਤ ਹੀ ਇੱਥੇ ਸਵਾਗਤ ਹੈ। ਤੇ ਮੰਦਿਰ ਕਮੇਟੀ ਵੱਲੋਂ ਇਹਨਾਂ ਸਾਰੇ ਹੀ ਜਿੰਨੇ ਵੀ ਭਗਤ ਜਨ ਇੱਥੇ ਅੱਜ ਪਿੰਡੀ ਨੂੰ ਜਲ ਅਰਪਣ ਕਰਨ ਲਈ ਆਏ ਹਨ, ਉਹਨਾਂ ਲਈ ਵਿਸ਼ੇਸ਼ ਪ੍ਰਬੰਧ ਕੀਤੇ ਹੋਏ ਹਨ। ਉਹਨਾਂ ਦੀ ਪਾਰਕਿੰਗ ਦਾ ਵਿਸ਼ੇਸ਼ ਪ੍ਰਬੰਧ ਹੈ, ਉਹਨਾਂ ਦੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਹੈ, ਉਹਨਾਂ ਨੂੰ ਮੱਥਾ ਟੇਕਣ ਦਾ ਵਿਸ਼ੇਸ਼ ਪ੍ਰਬੰਧ ਜਿਹੜਾ ਉਹਨਾਂ ਦਾ ਕੀਤਾ ਗਿਆ ਤੇ ਹਰ ਸਹੂਲਤ ਜਿਹੜੀ ਕਿ ਇੱਕ ਸ਼ਰਧਾਲੂ ਨੂੰ ਮਿਲੇ, ਜਿਹਦੇ ਵਿੱਚ ਉਹ ਪਰੇਸ਼ਾਨ ਨਾ ਹੋਵੇ, ਮੰਦਰ ਵੱਲੋਂ ਹਰ ਸਾਲ ਦੀ ਤਰ੍ਹਾਂ ਹੋਰ ਬਿਹਤਰ ਜਿਹੜਾ ਕੀਤਾ ਜਾ ਰਿਹਾ ਹੈ। ਤੇ ਮੈਂ ਇਹ ਵੀ ਦੱਸਣ ਕਿ ਬੜੀ ਖੁਸ਼ੀ ਮਹਿਸੂਸ ਕਰੂੰਗਾ ਕਿ ਅੱਜ ਇਸ ਪਾਵਨ ਤਿਉਹਾਰ ਦੇ ਮੌਕੇ ਪਰ ਸਾਡੇ ਨਾਲ ਡਾਕਟਰ ਰਾਜੀਵ ਅਗਰਵਾਲ ਜੀ ਖੜੇ ਆ ਤੇ ਇਹਨਾਂ ਨੇ ਇੱਥੇ ਅੱਜ ਮੈਡੀਕਲ ਕੈਂਪ ਲਾਇਆ, really very wonderful medical camp, free of cost. ਤੇ ਪੂਰੀ ਟੀਮ ਡਾਕਟਰ ਸਾਹਿਬ ਦੀ ਇਹਨਾਂ ਦੇ ਨਾਲ ਆਈ ਹੋਈ ਸੀ। ਹਰ ਪੇਸ਼ੈਂਟ ਦਾ ਪ੍ਰੋਪਰ ਚੈੱਕਅਪ ਹੋਇਆ, ਪ੍ਰੋਪਰ ਉਹਨੂੰ ਡਾਇਗਨੋਸ ਕੀਤਾ ਗਿਆ। ਡਾਇਗਨੋਸ ਕਰਨ ਉਪਰੰਤ ਜੋ ਉਹਦੇ ਬਣਦੇ ਟੈਸਟ ਹੈ ਉਹ ਕੀਤੇ ਗਏ ਤੇ ਉਹਨਾਂ ਨੂੰ ਬਣਦੀਆਂ।
ਫ੍ਰੀ ਮੈਡੀਸਨ ਵੀ ਜਿਹੜੀਆਂ ਉਹ ਦਿੱਤੀਆਂ ਗਈਆਂ ਤੇ ਭਗਤਾਂ ਨੇ ਵੀ ਬੜੀ ਖੁਸ਼ੀ ਮਨਾਈ ਹੈ। ਤੇ ਅੱਜ ਇਹ ਮੰਦਿਰ ਆਪਾਂ ਆਪਣੇ ਬਚਪਨ ਤੋਂ ਨਾ ਜੇ ਅੱਜ ਦੀ ਸਟੇਜ ਦੇਖੀਏ ਤਾਂ ਇੱਥੇ ਸ਼ਰਧਾਲੂਆਂ ਦੀ ਜਿਹੜੀ ਆਮਦ ਹੈ ਜਾਂ ਸੇਵਾ ਕਰਨ ਵਾਲਿਆਂ ਦੀ ਆਮਦ ਹੈ, ਉਹਨਾਂ ਦੀ ਗਿਣਤੀ ਵਧੀ ਜਾ ਰਹੀ ਹੈ। ਕੋਈ ਸਵਰਾਜ ਮਜ਼ਦਾ ਤੋਂ ਵਿਵੇਕ ਜੀ ਆਏ, ਇਹਨਾਂ ਦਾ ਦੁੱਧ ਦਾ ਲੰਗਰ ਚੱਲ ਰਿਹਾ ਹੈ, ਕੋਈ ਜੂਸ ਦਾ ਲੰਗਰ ਲੈ ਕੇ ਬੈਠੇ ਤੇ ਹਰਿਆਣਾ ਫਾਰਮ ਤੋਂ ਹੈ, ਉਹਨਾਂ ਨੇ ਆਰਗੈਨਿਕ ਲੱਸੀ ਦਾ ਲੰਗਰ ਲਾਇਆ ਹੋਇਆ, ਕਿਸੇ ਨੇ ਫਰੂਟ ਚਾਟ ਦਾ ਲੰਗਰ ਲਾਇਆ ਹੋਇਆ। ਹਰ ਤਰ੍ਹਾਂ ਦਾ ਪ੍ਰਬੰਧ ਆ, ਬਰਤੀ ਦੇ ਲਈ ਵੀ ਪ੍ਰਬੰਧ ਕੀਤਾ ਹੋਇਆ ਹੈ। ਸੋ ਮੇਰੀ ਇਹੀ ਤੁਹਾਡੇ ਸਾਰੇ ਹੀ ਇਸ ਚੈਨਲ ਦੇ ਮਾਧਿਅਮ ਰਾਹੀਂ ਜੋ ਵੀ ਸੁਣ ਰਿਹਾ ਹੈ, ਸਾਰਿਆਂ ਨੂੰ ਇੱਕ ਵਾਰ ਫੇਰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਖਾਸ ਤੌਰ ਤੇ ਰਾਜੀਵ ਅਗਰਵਾਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਅਜਿਹਾ ਇੱਕ ਦਿਨ ਚੁਣਿਆ ਜਿਹਦੇ ਵਿੱਚ ਇੱਕ ਸਮਾਜ ਦੇ ਵਿੱਚ ਇਹਨਾਂ ਦੀ ਕੰਟਰੀਬਿਊਸ਼ਨ ਹੋ ਸਕੇ। ਇਹ ਵੀ ਦੱਸਣਯੋਗ ਹੈ, ਕੱਲ੍ਹ ਰੋਪੜ ਤੋਂ ਹੀ ਡਾਕਟਰ ਚੌਧਰੀ ਹਸਪੀਟਲ ਤੋਂ ਡਾਕਟਰ ਜਗਦੀਪ ਚੌਧਰੀ ਜੀ ਨੇ ਵੀ ਇੱਥੇ ਮੈਡੀਕਲ ਕੈਂਪ ਲਗਾਇਆ ਸੀ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।